ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ, ਸੱਜਣਾ ਮਿੱਤਰਾਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੋ ਜਾਂਦਾ ਏ। ਜਿਹੜਾ ਸੋਇਆ ਸੋਇਆ ਪਸ਼ੂ ਆ, ਦੋ ਟਾਈਮ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਜਿਹੜੇ ਨੇੜੇ ਵਾਲੇ ਆ, ਜਿਹੜੇ ਦੂਰ ਵਾਲੇ ਆ, ਉਹ ਬਿਲਕੁਲ ਆਨਲਾਈਨ ਚਵਾਈ, ਵੀਡੀਓ ਕਾਲ ਤੇ ਵੀ ਚਵਾਈ ਕਰ ਸਕਦੇ ਨੇ।
ਮੰਡੀ ਆਏ ਆ ਦੋਵੇਂ। ਆਖਾਂ ਆਏ ਹੋਣੇ ਲੱਗੇ ਨਹੀਂ ਜਾਂ ਫਿਰ ਉਹ ਚੱਲਦੇ ਥੋੜਾ ਕਿ ਮੀਂਹ ਦਾ ਕਰਦਾ ਚੱਲਦੇ ਹਾਂ।
ਜਿਹੜਾ ਪਸ਼ੂ ਗੱਭਣ ਆ, ਉਹਨੂੰ ਤਸੱਲੀ ਕਰਕੇ ਟਿੱਪ ਕੇ ਖੜਿਆ ਕਰੋ। ਬਾਕੀ ਬਹੁਤ ਵਧੀਆ ਸਾਰੇ ਭੈਣ ਭਰਾ ਕੰਮ ਕਰ ਰਹੇ ਨੇ, ਬੇਧੜਕੂ ਹੋ ਕੇ ਆਪਣੀ ਖਰੀਦਦਾਰੀ ਕਰੋ। ਤੁਹਾਡੇ ਨਾਲ ਤੁਹਾਡਾ ਭਰਾ ਸੰਧੂ ਬਦਰਪੁਰੀਆ। ਠੀਕ ਆ ਜੀ, ਦੋ ਵਹਿੜਾਂ ਵਿਖਾਉਣੇ ਆ। ਐਡਰੈਸ ਕਰਿਓ ਨੋਟ, ਸ਼ਹਿਰ ਚਾਟੀਵਿੰਡ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ। ਪਹੁੰਚੇ ਆ ਬਾਈ ਜਿੰਦੇ ਦੇ ਕੋਲ, ਜੁੜੇ ਰਹੋ ਐਂਡ ਤੱਕ ਜੀ। ਬਾਈ ਜਿੰਦਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਚਲੋ ਸ਼ੁਕਰ ਹੈ ਮਹਾਰਾਜ ਦਾ। ਹੋਰ ਦੱਸੋ?
ਸਭ ਕਿਰਪਾ ਮਾਲਕ ਦੀ ਜੀ।
ਚਲੋ ਸ਼ੁਕਰ ਹੈ। ਬੜੇ ਦਿਨਾਂ ਬਾਅਦ ਇੰਤਜ਼ਾਰ ਕਰਦੇ ਰਹੇ ਤੁਹਾਡਾ, ਮਾਂ ਦਰਸ਼ਨ ਹੁੰਦੇ ਆ ਵੀਰ ਦੇ ਹਨਾ।
ਗਏ ਕਿਤੇ ਘੁੰਮਣ, ਅਸੀਂ ਵੀ ਕਿਤੇ ਘੁੰਮਣ ਚਲੇ ਗਏ।
ਚਲੋ ਸ਼ੁਕਰ ਹੈ, ਘੁੰਮਣਾ ਵੀ ਚਾਹੀਦਾ ਨਾ। ਬਿਲਕੁਲ, ਘੁੰਮਣਾ ਘੁਮਾਉਣਾ ਜ਼ਿੰਦਗੀ ਦੇ ਵਿੱਚ ਇਹ ਵੀ ਨਜ਼ਾਰੇ ਜ਼ਰੂਰੀ ਆ।
ਹਾਂਜੀ ਹਾਂਜੀ ਵੀਰ ਜੀ, ਮਾਇਆ ਨੀ ਨਾਲ ਜਾਣੀ।
ਆ ਮਾਇਆ ਨਹੀਂ ਜਾਣੀ, ਕਿਉਂਕਿ ਘੁੰਮੋ ਫਿਰੋ ਵੀ, ਐਸ਼ ਕਰੋ ਵੀ, ਨਹੀਂ ਆਉਣਾ।
ਹਾਂਜੀ ਹਾਂਜੀ। ਹਾਂ, ਦੁਨੀਆ ਦੇ ਕਿਤੇ ਬਾਰ-ਬਾਰ ਆਉਣਾ ਸੰਧੂ ਸਾਹਿਬ?
ਵਾਕਈ ਗੱਲ ਖਰੀ ਆ, ਇਹ ਗੱਲਾਂ ਤੁਹਾਡੀਆਂ ਖਰੀਆਂ।
ਹਾਂ,
ਦੋ ਹੀ ਪਸ਼ੂ ਅੱਜ, ਫਿਰ ਐਡਰੈਸ ਕਰੀਏ ਨੋਟ ਬਾਈ।
ਦੋ ਹੀ ਆ ਜੀ। ਐਡਰੈਸ ਵੀ ਜੀ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਚਾਟੀਵਿੰਡ ਪੈਂਦਾ ਆਪਣਾ, ਗੁਰਦੁਆਰਾ ਟਾਹਲਾ ਸਾਹਿਬ ਨਜ਼ਦੀਕ ਆ ਆਪਣੇ।
ਹੂੰ, ਬਿਲਕੁਲ ਜੀ।
ਹਾਂਜੀ, ਬਾਬਾ ਨੌ ਸਿੰਘ ਦੀ ਜਗ੍ਹਾ ਆਪਣੇ ਲਾਗੇ ਹੈ ਜੀ।
ਹਾਂ, ਤੇ ਫੋਨ ਨੰਬਰ ਬਾਈ?
ਫੋਨ ਨੰਬਰ 9914460394, 9914460394।
ਹੂੰ, ਵਾਹ ਜੱਟਾ ਵਾਹ। ਹੋਰ ਬਾਹਰੋਂ ਘੁੰਮ ਫਿਰ ਕੇ ਆਇਆ ਤੇ ਹੁਣ ਇੰਗਲਿਸ਼ ਮਾਰਨ ਡਿਆ ਪਿਆ ਹੈ। ਤੇ ਬਾਈ ਜਿੰਦਾ ਜੀ, ਗੱਲ ਕਰੀਏ ਵੈੜ ਸੂਈ ਸਵਾਈ ਤੋਂ।
ਇਹ ਵੀਰ ਜੀ ਕੱਲ ਦੀ ਸੂਈ ਜੇ, ਅਜੇ ਥਣ ਪਾਸ ਹੀ ਹੈ ਜੀ।
ਹਾਂ, ਅੱਛਾ, ਓਕੇ।
ਹਾਂ, ਬੌਲੇ ਚ ਆ, ਕੋਈ 10 ਲਾ ਲੇ, ਕੋਈ 8 ਲਾ ਲੇ। ਵੱਛੀ ਪਹਿਲੇ ਸੂਏ 16 17 ਕਿਲੋ ਪਾਇਆ, ਐਤਕੀ ਉਮੀਦ ਬੜੀ ਆ, ਸਾਂਭੀ ਸੁੰਭੀ ਕਿਸੇ ਭਰਾ ਨੇ ਚੰਗੀ ਆ, ਦੁੱਧ 20 ਕਿਲੋ ਪਾ ਦੂ।
ਹੂੰ ਹੂੰ, ਅਜੇ ਬਿਲਕੁਲ ਚਵਾਈ ਤੋਂ ਓਕੇ ਹਨਾ।
ਹਾਂਜੀ ਹਾਂਜੀ।
ਵੱਛੀ ਚੰਗੀ ਆ, ਬਿਲਕੁਲ ਰਾਜੀ ਬਾਜੀ ਆ ਵੈੜ।
ਹਾਂਜੀ, ਜਰਸੀ ਆ ਪਿਓਰ, ਦੂਜਾ ਸੂਆ ਜੇ, ਮੂੰਹ ਛਿੱਗੀ ਹੈ ਜੀ।
ਦੂਜਾ ਸੂਆ ਹੈ। ਹੂੰ, ਚਲੋ ਬਾਕੀ ਭੈਣ ਭਰਾਵਾਂ ਨੇ ਅੰਦਾਜ਼ਾ ਲਾ ਹੀ ਲੈਣਾ ਏ।
ਮਾੜਾ ਸਫਾਈ ਸਫੂਈ ਮਾੜਾ ਜਿਹਾ ਸਟਾਰਟ ਹੈ।
ਹਾਂ, ਸਫਾਈ ਵੀ ਚੰਗੀ ਆ, ਵੈੜ ਵੀ ਚੰਗੀ ਆ, ਜੇਰ ਜਰ ਪਾ ਕੇ ਬਿਲਕੁਲ ਪ੍ਰੋਪਰ ਓਕੇ ਹੋ ਗਈ ਸੱਜਣੋ।
ਓਕੇ ਓਕੇ ਜੀ, ਓਕੇ।
ਹੂੰ
ਵੀਡੀਓ ਬਣੀਆਂ ਸਾਰੀਆਂ, ਸਾਰਾ ਕੁਝ ਸਬੂਤ ਕੋਲ ਹੈ ਵੀਰ ਜੀ।
ਹੂੰ, ਵੱਛਾ ਤੇ ਵੱਛੀ ਮਗਰ ਮੇਲ ਕਾਫ ਹਨਾ।
ਇਹ ਵੱਛਾ ਪਾਤਾ ਵੀਰੇ। ਹਾਂਜੀ,
ਠੀਕ ਆ। ਬਾਕੀ ਕੱਦ ਬੁੱਤ ਸੋਹਣਾ ਮੈਂ ਵੈੜ ਨੂੰ ਲੱਗਾ ਸੱਜਣੋ।
ਸਾਰੀ ਸਾਫ ਸੰਧੂ ਸਾਹਿਬ।
ਹੂੰ, ਬਿਲਕੁਲ ਜੀ, ਸਾਫ ਆ।
ਕੋਈ ਲੱਪਾ ਲੁੱਪਾ ਨਹੀਂ ਲਾਇਆ ਸੂਕੇ ਵੱਛੀ ਨੇ, ਕਰਮ ਵਾਲੀ ਨੇ।
ਜਰਸੀ ਤੇ HF ਦਾ ਕ੍ਰਾਸ ਆਂਗਾ ਨਾ। ਬਿਲਕੁਲ। ਬਾਕੀ ਥਣ ਚੱਡਾ ਬੜਾ ਸੋਹਣਾ ਲੱਗਾ ਯਾਰ।
ਬਹੁਤ ਸਫਾਈਆਂ ਇਹਦੇ ਵੀਰ ਜੀ।
ਸਫਾਈ ਬੜੀ ਲੱਗੀ ਕਰਮ ਵਾਲੀ।
ਸੋਨਾ ਜੀ ਸੋਨਾ, ਜਿਹਦੇ ਘਰ ਜਾਊ ਕਰਮ ਵਾਲੀ ਰੰਗ ਭਾਗ ਲਾਊਗੀ।
ਨਹੀਂ, ਇਹ ਗੱਲ ਸਹੀ ਆ। ਬਿਲਕੁਲ ਬਿਲਕੁਲ ਜੀ, ਜਿੰਨੀ ਵੀ ਹੈਗੀ ਆ ਬਹੁਤ ਸੋਹਣੀ ਆ। ਲਓ ਜੀ ਸੱਜਣੋ, ਵਾਕਈ ਤੋਰਾ ਬੜਾ ਚੰਗਾ ਬੈਠਦਾ।
ਕੋਈ ਰੱਸੀ ਨਹੀਂ ਪਾਉਣੀ ਸੰਧੂ ਸਾਹਿਬ, ਬਿਨਾਂ ਰੱਸੀ ਤੋਂ ਚਵਾਈ ਹੁੰਦੀ ਆ।
ਉਹ ਅੱਛਾ, ਠੀਕ ਆ।
ਬਿਨਾਂ ਰੱਸੀ ਤੋਂ ਚਵਾਈ ਹੋਊ।
ਏਡੀ ਸੀਲ ਹਨਾ।
ਹਾਂਜੀ।
ਲਓ ਜੀ, ਲਓ ਜੀ, ਲਓ ਜੀ। ਬਾਈ ਜੀ ਦੀ ਕੀਮਤ?
ਕੀਮਤ ਵੀਰ ਜੀ ਦੋ ਕੁ ਧਾਰਾਂ ਮਰਾ ਦਈਏ ਜੀ।
ਨਹੀਂ, ਜ਼ਰੂਰੀ ਆ, ਮਰਵਾ ਦਿਓ, ਮਰਵਾ ਦਿਓ, ਮਰਵਾ ਦਿਓ, ਬੱਚਾ ਲਾ ਦਿਓ, ਪਤਾ ਲੱਗ ਜਾਂਦਾ ਦੂਰੋਂ ਨੇੜੇ ਆਉਣ ਨੂੰ।
ਹਾਂਜੀ, ਦੋ ਕੁ ਧਾਰਾਂ ਮਰਾ।
ਲਓ ਜੀ, ਬਿਲਕੁਲ ਸੱਜਣੋ, ਬੱਚਾ ਬੁੱਚਾ ਲਾ ਕੇ ਪਸਮਾਤੀ ਆ। ਧਾਰਾਂ ਬਾਈ ਜਿੰਦਾ ਜੀ ਮਾਰ ਰਿਹਾ। ਵਾਕਿਆ ਯਾਰ ਚੁਆਈ ਬੜੀ ਸੋਹਣੀ ਲੱਗੀ।
ਸੋਨਾ ਹੀ ਆ ਜੀ, ਸੋਨਾ ਹੀ ਆ।
ਨਹੀਂ ਚੰਗੀ ਆ ਵੀਰ, ਜਿੰਨੇ ਪੈਸੇ ਲਾਉਣੇ ਸੋਨਾ ਹੀ ਲੈ ਦੇਣਾ ਆਪਾਂ, ਹਨਾ?
ਹੂੰ, ਸੋਨਾ ਹੀ ਆ।
ਆਪਾਂ ਸੋਨਾ ਹੀ ਦੇਣਾ ਏ ਹਰ ਇੱਕ ਨੂੰ ਵੀ ਯਾਦ ਕਰੇ ਯਾਰ, ਦੁੱਧ ਪੀਣ ਨੂੰ ਅਗਲੇ ਨੇ ਪੈਸੇ ਕਿਹੜੇ ਹਿਸਾਬ ਨਾਲ ਬਣਾਏ ਹੁੰਦੇ ਆ, ਹਨਾ? ਵਾਕਈ ਬਾਈ ਰੇਟ ਕੀ ਕਰ ਦਈਏ ਬਾਈ ਜਿੰਦਾ ਜੀ? ਕਰਾ ਲਾ ਕੇ ਲਾਈ ਮੜਿਆ, ਲਾਈ ਲਾਈ।
70 ਕਰ ਦਈਏ ਜੀ।
ਕਿਆ ਬਾਤ ਯਾਰ, ਲੇਵਾ ਬੜਾ ਲੱਗਾ ਹਨਾ, ਜੀਂਦੀ ਰਵੇ। ਦੁੱਧ 20 ਕਿਲੋ ਭਰੂ।
ਕੋਈ ਸਾਈਂ ਮਿਲ ਗਿਆ ਬਾਹਰ ਹੀ ਭਰ ਸਕਦੀ, 20 ਤੇ ਪੱਕਾ ਹੀ ਹੈ।
ਨਹੀਂ ਇੰਨਾ ਆਪਾਂ ਨਹੀਂ, ਆਪਾਂ ਗਰੰਟੀ ਨਹੀਂ ਦਿੰਦੇ ਇੱਕ ਪਾ ਦੀ ਵੀ, ਕਿਉਂਕਿ ਸਮਝ ਅਗਲੇ ਦੀ।
ਹਾਂਜੀ, ਗਰੰਟੀ ਨਹੀਂ ਦਿੰਦੇ ਜੀ।
ਇਹ ਤਾਂ ਮਾਲਕਾਂ ਦੇ ਦੱਸਣ ਮੁਤਾਬਕ ਹੈ ਨਾ, ਪਿਛਲਾ ਸੂਆ ਜਿੱਥੋਂ ਆਈ ਕਿ ਇੰਨਾ ਭਰਿਆ, ਤੇ ਆਪਾਂ ਦੇ ਅੰਦਾਜ਼ੇ ਲਾਉਣੇ ਆ।
ਹਾਂਜੀ, ਪਰ ਵੱਛੀ ਹਾਂਜੀ
ਇਹ ਦਵੇ ਕਿਲੋ, ਇਹ ਦਵੇ 20, ਇਹ ਗਾੜੀ ਤੁਹਾਡੀ ਆਪਣੀ ਸਮਝ ਨਾਲ ਲੈਣੀ ਆ, ਕਿਉਂਕਿ ਅਸੀਂ ਨਹੀਂ ਆਂਦੇ।
ਸੇਵਾ ਸੰਧੂ ਸਾਹਿਬ, ਜਿੰਨੀ ਜਿੰਨੀ ਬਾਹਰ ਨਿਕਲੀ ਓਨੀ ਗਾਂ ਧੁਨੀ ਨੂੰ ਚੱਡਾ ਲੱਗਣ ਡਿਆ ਹੈ।
ਹਾਂ, ਅਜੇ ਟਾਈਮ ਕਿਤੇ ਕਿੰਨਾ ਕੁ ਹੋਇਆ?
ਅਜੇ ਟਾਈਮ ਵਿਖਾ ਦਈਏ ਆਪਾਂ ਵੀਰਾਂ ਨੂੰ,
ਸਾਫ਼ ਕਰਤੀ ਬਾਈ ਉਂਝ?
12:30, ਸਾਰੀ ਵੱਛੀ ਸਾਫ।
ਸਾਰੀ ਸਾਫ਼ ਕੀਤੀ 12:30 ਵਜੇ।
ਹਾਂਜੀ, 12:30 ਹੋ ਗਏ।
ਤੇ ਰੇਟ ਬਾਈ ਹੁਣ ਕਰਦੇ ਮੇਰਾ
ਰੇਟ ਦੋ ਘੱਟ 70 ਦੀ ਵੱਛੀ ਹੈ ਜੀ।
68 ਦੀ।
ਹਾਂਜੀ, ਤੁਸੀਂ ਕਰ ਦਿਓ,
ਨਹੀਂ, ਜਾਇਜ਼ ਕਰਕੇ ਦੇ। ਨਹੀਂ, ਆਪੇ ਕਰ ਦੋ, ਮੈਂ ਨਹੀਂ ਕਰਨਾ ਜੀ।
ਹਜ਼ਾਰ ਹੀ ਛੱਡ ਦਿਓ।
ਨਹੀਂ, 62,000 ਦੀ ਐਂਡ ਹੀ ਕਰਦੇ ਮੇਰਾ ਵੀਰ।
ਉਹ ਤੋਂ 100 ਰੁਪਈਆ, 100 ਰੁਪਈਆ ਛੋਟ ਹੀ ਕਰਾਂਗੇ ਜੀ।
ਜੈਸਾ ਦੇ ਨੋ ਹੀ। ਹਾਂ, ਜੈਸਾ ਦੇ ਨੋ 62,000 ਦੀ ਹਨਾ।
ਹਾਂਜੀ,
ਤੇ ਆਹ ਖੋਲ ਜਰਸੀ ਕ੍ਰੋਸ ਹਨਾ,
ਇਹ ਸੰਧੂ ਸਾਹਿਬ ਕੋਈ ਦਿਨ, ਇਹ ਦਿਨ ਲੈ ਜੇ ਕੋਈ 2 ਦਿਨ ਲੈ ਜੇ ਕੋਈ 4, ਪਰ ਵੱਛੀ ਬਣੀ ਭਰੂ ਬੜਾ।
ਇਹ ਵੀ ਸੀਲ ਸਲਾਗਾ ਪੂਰੀ ਹਨਾ। ਹਾਂ, ਬਾਕੀ ਲੇਵਾ ਭਰ ਜੂਗੀ ਹਨਾ।
ਬਿਲਕੁਲ।
ਕੋਈ ਉਹੋ ਜਿਹੀ ਗੱਲ ਨਹੀਂ ਆ।
ਲਾ ਦੇ ਕਰਾਂ ਹਾਂ ਪੱਥਰ ਦੀ।
ਭੈਣ ਭਰਾ ਨੇ ਸੰਧੂ ਸਾਹਿਬ ਪੈਸੇ ਲਾਉਣੇ, ਕੀ ਤਾਂ ਕਿੱਦਾਂ ਇਕੱਠੇ ਕੀਤੇ ਹੋਣੇ। ਹਾਂਜੀ।
ਧੱਕਾ ਨਹੀਂ ਕਹਿਣਾ, ਤਿੱਪਣ ਤੁੱਪਣ ਸੱਜਣੋ ਬਿਲਕੁਲ ਪਾਸ ਹੈ ਨਾ।
ਤਿੱਪਣ ਤੁੱਪਣ ਬੜੀ ਮੋਟੀ ਆ ਜੀ, ਬਹੁਤ ਚਵਾਈ ਚੂਈ ਪਾਸ ਇਹਦੀ, ਤਿੱਪਣ ਤੁੱਪਣ ਵੀ ਥਣ ਬੜਾ ਲੱਗਾ।
ਬਿਲਕੁਲ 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 ਬਿਲਕੁਲ। ਥਣ ਚੰਗਾ ਲੱਗਾ ਹਨਾ।
ਹਾਂਜੀ।
ਜਰਸੀ ਆ ਗਈ ਕ੍ਰੋਸ ਦੇ ਵਿੱਚ ਸੱਜਣੋ, ਪੰਜਾਬ ਵਾਲੀ ਜਰਸੀ ਆ, ਇਹ ਹਿਮਾਚਲ ਵਾਲੀ ਨਹੀਂ ਆ। ਫੇਸ ਕੁਆਲਿਟੀ ਮੁਖੜਾ ਮਖੜਾ ਦਿਖਾ ਦੇ ਮੇਰਾ ਵੀਰ। ਲਓ ਜੀ, ਬਹੁਤ ਸੋਹਣਾ। ਬਾਕੀ 2-4 ਦਿਨ ਕੱਢ ਜਾਊਗੀ ਹਨਾ,
ਕੋਈ ਪਤਾ ਨਹੀਂ ਵੀਰ ਜੀ, ਭਾਵੇਂ ਕਿਸੇ ਦੇ ਘਰ ਜਾ ਕੇ ਸੂਪੇ।
ਘਰ ਜਾ ਕੇ ਗੱਡੀ ਦੇ ਤੇ ਭਾਵੇਂ ਉਦੋਂ ਹੀ ਸੂਪੇ।
ਬੌਲਾ ਭੱਜ ਗਿਆ,
ਚਲੋ ਮੋੜ ਲਿਆਓ ਕੋਈ ਨਹੀਂ।
ਕੋਈ ਸ਼ਾਇਦ ਨਹੀਂ ਆਉਂਦਾ, ਬੌਲਾ ਭੱਜ ਗਿਆ, ਕੋਈ ਪਤਾ ਨਹੀਂ ਸਿਰੇ ਤੇ ਹੈ ਜੀ।
ਹਾਂ, ਆਹ ਸੂਪੇ ਭਾਵੇਂ ਦਿਹਾੜੀ ਕੱਢ ਜੇ।
ਹਾਂਜੀ, ਭਾਵੇਂ ਦਿਹਾੜੀ ਕੱਢ ਜੀ।
ਥਣ ਚੰਗਾ ਲੱਗਾ ਇਹਨੂੰ ਹਨਾ। ਬਾਈ ਜੀ ਇਹਦੀ ਕੀਮਤ ਕੀ ਕਰ ਦਈਏ?
ਇਹ ਵੀ ਦੇ ਦਈਏ 45 ਦੀ।
42 ਦੀ ਨਾ ਕਰ ਦਈਏ, 3 ਛੱਡ ਦਈਏ ਹੈਂ?
ਦੇ ਦਾਂਗੇ ਸੰਧੂ ਸਾਹਿਬ, ਦੇ ਦਾਂਗੇ। ਵੱਛੀ ਚੰਗੀ, ਦੁੱਧ 16-17 ਕਿਲੋ ਭਾਜੀ।
ਬੱਚੀ ਚੰਗੀ। ਹਾਂ ਠੀਕ ਹੈ ਸੱਜਣੋ, 42,000 ਦੀ ਜੈਸ ਤੇ ਨੋ ਹੋ ਜਾਊਗੀ। ਵੈੜ ਇਹ ਵੀ ਚੰਗੀ ਆ। ਖਰੀਦਦਾਰੀ ਤੁਸੀਂ ਪਹੁੰਚਣਾ ਪਊਗਾ ਤੁਹਾਨੂੰ ਸ਼ਹਿਰ ਚਾਟੀਵਿੰਡ ਹਨਾ, ਤਰਨਤਾਰਨ ਰੋਡ ਤੇ ਬਾਬਾ ਦੀਪ ਸਿੰਘ ਤੇ ਬਾਬਾ ਨੋਬ ਸਿੰਘ ਦੇ ਸਮਾਧਿਆਂ ਦੇ ਲਾਗੇ।
ਹਾਂਜੀ।
ਆਪਣੀ ਤਸੱਲੀ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।